ਲਓ ਵੀ ਮਿੱਤਰੋ, ਆਪਾਂ ਛੱਡਣ ਲੱਗੇ ਆ ਕਬੂਤਰ ਤੇ ਕਰੋ ਚੈੱਕ। ਪਹਿਲਾਂ ਤੁਹਾਨੂੰ ਦਿਖਾ ਦਿੰਨਾ ਆਪਣੇ ਕਿਹੜੇ ਕਿਹੜੇ ਕਬੂਤਰ ਆ। ਲਓ ਮਿੱਤਰੋ, ਆ ਬੈਠਾ ਲਾਲ ਕੰਡੀ ਵਾਲਾ ਖੱਟੀਆਂ ਦਾ, ਆ ਬੈਠਾ ਇੱਕ ਖੱਟੀਆਂ ਦਾ ਹਰੀ ਪੂਛ ਵਾਲਾ, ਆ ਬੈਠਾ ਆਪਣਾ ਖੱਟੀਆਂ ਦਾ, ਇਹ ਦੋਨੇ ਸਕੇ ਭਾਈ ਆ, ਇਹ ਗੁਲਾਬੀ ਪੂਛ ਵਾਲਾ। ਆ ਬੈਠਾ ਆਪਣਾ ਚਿੱਟੀਆਂ ਵਾਲਾ ਬਿੱਠ ਵਾਲਾ ਕਬੂਤਰ ਹੈ ਤੇ ਆ ਬੈਠਾ ਹਰੀ ਕੰਡੀ ਵਾਲਾ, ਠੀਕ ਹੈ। ਤੇ ਆ ਬੈਠਾ ਆਪਣਾ ਡੰਡੇ ਵਾਲਾ ਚਿੱਟੀਆਂ ਦਾ ਕਬੂਤਰ। ਕਰੋ ਚੈੱਕ ਮਿੱਤਰੋ। ਤੇ ਹੁਣ ਆਪਾਂ ਇੱਕ ਇੱਕ ਕਰਕੇ ਕਬੂਤਰ ਛੱਡਾਂਗੇ। ਲਓ ਵੀ ਆਪਾਂ ਫੜ ਲਿਆ ਹਰੀ ਬਿੱਠ ਵਾਲਾ ਕਬੂਤਰ ਤੇ ਛੱਡਣ ਲੱਗੇ ਆ, ਕਰੋ ਚੈੱਕ। ਲਓ ਵੀ ਉਹ ਛੱਡਤਾ। ਤੇ ਆਪਾਂ ਛੱਡਣ ਲੱਗਿਆ ਦੂਜਾ ਕਬੂਤਰ ਹਰੀ ਕੰਡੀ ਵਾਲਾ, ਆ ਵੀ ਚਾੜਤਾ। ਲਓ ਵੀ ਆਪਾਂ ਛੱਡਣ ਲੱਗਿਆ ਤੀਜਾ ਕਬੂਤਰ। ਤੀਜਾ ਕਬੂਤਰ ਛੱਡਣ ਲੱਗੇ ਆ ਗੁਲਾਬੀ ਕੰਡੀ ਵਾਲਾ ਤੇ ਇਹਨੂੰ ਵੀ ਲਓ ਵੀ ਚਾੜਤਾ। ਦੇਖੋ ਬਾਈ ਕਿਸ ਤਰ੍ਹਾਂ ਕਿਵੇਂ ਖੜਕਾ ਸੁਣਦਾ। ਤੇ ਆਪਾਂ ਹੁਣ ਛੱਡਣ ਲੱਗੇ ਆ, ਆਪਾਂ ਡੰਡੇ ਵਾਲਾ ਕਬੂਤਰ ਵੀ ਛੱਡਤਾ, ਉਹ ਜਾਂਦਾ ਸਾਹਮਣੇ। ਆ ਆ ਗਿਆ, ਆ ਆ ਗਿਆ ਡੰਡੇ ਵਾਲਾ ਕਬੂਤਰ, ਕਰੋ ਚੈੱਕ। ਹੁਣ ਆਪਾਂ ਚਾੜਨ ਲੱਗੇ ਆ ਗੁਲਾਬੀ ਪੂਛ ਵਾਲੇ ਨੂੰ ਤੇ ਇਹਨੂੰ ਵੀ ਚਾੜਤਾ ਆਸਮਾਨੀ। ਲਓ ਵੀ ਮਿੱਤਰੋ, ਕਰੋ ਚੈੱਕ। ਤੇ ਹੁਣ ਰਹਿ ਗਿਆ ਆਪਣੇ ਕੋਲੇ ਹਰੀ ਪੂਛ ਵਾਲਾ ਤੇ ਇਹਨੂੰ ਵੀ ਛੱਡਣ ਲੱਗੇ ਆ। ਲਓ ਵੀ ਮਿੱਤਰੋ, ਆਪਾਂ ਫੜ ਲਿਆ ਇਹ ਹਰੀ ਪੂਛ ਵਾਲਾ ਕਬੂਤਰ ਤੇ ਇਹਨੂੰ ਵੀ ਆਪਾਂ, ਲਓ ਵੀ ਹੋ ਗਿਆ, ਹੋ ਗਿਆ, ਹੋ ਗਿਆ। ਤੇ ਆਪਣੀ ਜਿੰਮੀ ਨੂੰ ਵੀ ਚਾਚੇ ਨੇ ਨਵਾ ਕੇ ਤੇ ਕਰਤਾ ਰੈਡੀ, ਕਰੋ ਚੈੱਕ। ਤੜਕੇ ਤੜਕੀ ਨਵਾ ਦਿੰਦਾ, ਇੱਕ ਦੁਪਹਿਰੇ ਨਵਾਉਂਦਾ, ਤਿੰਨ ਟਾਈਮ ਨਵਾਉਂਦਾ, ਕਿਉਂਕਿ ਇਹ ਜਿਹੜੇ ਨਸਲ ਦੇ ਕੁੱਤੇ ਹੁੰਦੇ ਆ ਇਹ ਗਰਮੀ ਬਾਹਲੀ ਮੰਨਦੇ ਆ। ਇਹ ਪਏ ਆ ਚੋਬਰ ਟੌਰ ਨਾਲ। ਲਓ ਵੀ ਮਿੱਤਰੋ, ਆਪਣੇ ਕਬੂਤਰ ਚੜ੍ਹ ਗਏ, ਆ ਜਾਂਦੇ ਆ ਸਾਹਮਣੇ। ਆ ਜਾਂਦਾ ਗੁਲਾਬੀ ਕੰਡੀ ਵਾਲਾ, ਆ ਜਾਂਦਾ ਹਰੀ ਬਿੱਠ ਵਾਲਾ ਤੇ ਬਾਕੀ ਕਬੂਤਰ ਉੱਚੇ ਹੋ ਗਏ, ਆ ਆਉਂਦੇ ਆ ਸਾਹਮਣੇ। ਕਰੋ ਚੈੱਕ ਬਾਈ। ਲਓ ਵੀ ਮਿੱਤਰੋ, ਨੌ ਵੱਜ ਕੇ ਪੈਂਤੀ ਮਿੰਟ ਹੋ ਗਏ ਤੇ ਆਪਾਂ ਛਿੱਲ ਛਿੱਲ ਰਹੇ ਹਾਂ ਬਦਾਮ ਤੇ ਆਪਾਂ ਪਾਵਾਂਗੇ ਕਬੂਤਰੀਆਂ ਨੂੰ। ਤੇ ਆਪਣੇ ਕਬੂਤਰ ਉੱਡ ਰਹੇ ਆ, ਥੋੜ੍ਹੇ ਜਿਹੇ ਨੀਵੇਂ ਆਏ ਸੀ, ਫੇਰ ਚੜ੍ਹ ਗਏ ਚੱਕਰ ਮਾਰ ਕੇ। ਤੇ ਆਪਣੀ ਜਿੰਮੀ ਵੀ ਸੁੱਕ ਗਈ ਧੁੱਪੇ ਬਹਿ ਕੇ। ਤੇ ਕਰੋ ਚੈੱਕ। ਛਿੱਲ ਲਾ ਦਵਾ ਦਵਾ, ਐ ਮਾੜੇ ਮਾੜੇ ਨਾਲ ਕੁਛ ਨਹੀਂ ਹੁੰਦਾ।
ਆ।
ਹੋਰ।
ਅੱਛਾ ਜੀ।
ਹੋਰ। ਛਿੱਲ।
ਉਹ ਥੱਕੇ ਪਿਆ ਗੋਗੇ ਯਾਰ।
ਥੱਕੇ ਪਿਆ, ਕੱਲ ਕਬੂਤਰੀ ਉਹ ਕਰਵਾਤੀ ਤੂੰ।
ਕੀ ਕਰਵਾਤੀ?
ਬਾਹਲੀ ਘੈਂਟ ਉੱਡੀ, ਜੇ ਤੂੰ ਉੱਥੇ ਹੁੰਦਾ ਬਾਹਲਾ ਜ਼ੋਰ ਲਾਇਆ ਕਬੂਤਰੀ ਨੇ।
ਅੱਛਾ।
ਦੇਖੀ ਸੀ ਤੜਕੇ ਨਾ ਸੁੱਜੀ ਪਈ ਸੀ ਕਬੂਤਰੀ।
ਅੱਛਾ।
ਮਾੜੀ ਮਾੜੀ।
ਤਾਂ ਕਰਕੇ ਚੱਲ ਐਂ ਤਾਂ ਹੁੰਦਾ ਹੀ ਰਹਿੰਦਾ, ਜਿੱਤ ਹਾਰ ਤਾਂ ਬਣੀ ਆ ਹਨਾ।
ਉਹਦਾ ਫਿਰ ਬਣੀ ਆ।
ਐਂ ਤਾਂ ਚੰਗੇ ਖਿਡਾਰੀਆਂ ਦੇ ਬਹਿ ਗਏ ਬਹਿ ਗਏ ਸੀ, ਆਪਾਂ ਨਾਂ ਨਹੀਂ ਲੈਂਦੇ, ਤੇ ਵਿੱਚ ਬੰਦਿਆਂ ਦੇ ਬਹਿ ਗਏ ਸੀ ਕਬੂਤਰ ਹੁੰਦਾ। ਪਰ ਮੈਂ ਤੜਕੀ ਦੇਖ ਲਿਆ ਸੀ ਕਬੂਤਰੀ ਨੂੰ, ਮੈਂ ਕਿਹਾ ਧੁਰ ਨਹੀਂ ਜਾਂਦੀ, ਇਹ ਸੁੱਜੀ ਪਈ ਆ। ਚੱਲ ਗਾਹਾਂ ਨੂੰ ਫਿਰ ਆਪਾਂ ਆਹ ਜਿਹੜੇ ਛੱਡਾਂਗੇ ਇਹਨਾਂ ਚੋਂ।
ਉਹ ਬਰਾ ਐ ਸੀ ਆਪਾਂ ਨੂੰ ਬਹਿ ਜਾਵੇ, ਆਪਣੇ ਕਬੂਤਰ ਨਿਕਲਦੇ ਆ, ਉਹ ਨਿਕਲੇ ਤੇ ਨਹੀਂ ਕਬੂਤਰ ਆਪਣੇ।
ਨਾ ਨਾ, ਬਹੁਤ ਸੋਹਣੀ ਉੱਡੀ ਆ ਕਬੂਤਰੀ, ਆਉਣ ਜਾਣ ਕਰੀ ਗਈ।
ਹੁਣ ਆਪਾਂ ਨੂੰ ਇੰਨਾ ਕੁ ਤਾਂ ਪਤਾ ਲੱਗ ਗਿਆ ਵੀ ਆਪਣੇ ਕਬੂਤਰ ਪਿੰਡ ਨਹੀਂ ਛੱਡਦੇ।
ਹਾਂ। ਲਓ ਵੀ ਮਿੱਤਰੋ, ਕੱਲ੍ਹ ਆਪਾਂ ਛੱਡੀ ਸੀ ਕਬੂਤਰੀ ਉੱਡਤ ਭਗਤ ਰਾਮ, ਜ਼ਿਲ੍ਹਾ Mansa, ਤੇ ਆਪਣੀ ਕਬੂਤਰੀ ਬਹੁਤ ਸੋਹਣੀ ਉੱਡੀ ਬਾਈ। ਤੜਕੀ ਦੱਸਤਾ ਸੀ ਮੈਂ ਕ੍ਰਿਸ਼ਨ ਵਰਗਿਆਂ ਨੂੰ ਵੀ ਮਾੜੀ ਜੀ ਸੁੱਜੀ ਹੋਈ ਸੀ ਕਬੂਤਰੀ, ਦੇਖਣ 'ਚ ਸੁੱਜੀ ਹੋਈ ਲੱਗਦੀ ਸੀ, ਤੇ ਵੀ ਟਾਈਮ ਤਾਂ ਮਸਾਂ ਹੀ ਪੂਰਾ ਕਰੂ ਸੀ ਦਾ, ਪਰ ਆਪਣੀ ਪੰਜ ਕੁ ਵਜੇ ਕਬੂਤਰੀ ਨਿੰਮ 'ਤੇ ਡਿੱਗ ਪਈ ਸੀ। ਜ਼ੋਰ ਬਹੁਤ ਲਾਇਆ ਕਬੂਤਰੀ ਨੇ, ਤੇ ਫਲਟਾ ਹੋਣ ਦੇ ਕਾਰਨ ਕਬੂਤਰੀ ਪੂਰੀ ਨਹੀਂ ਚੜ੍ਹੀ, ਊਂ ਤਾਂ ਤਿੰਨ ਤਿੰਨ ਵਜੇ ਤੱਕ ਪਿੰਡ ਉੱਡਦੀ ਸੀ। ਤੇ ਚਲੋ ਕੋਈ ਗੱਲ ਨਹੀਂ ਮਿੱਤਰੋ, ਹੁੰਦਾ ਰਹਿੰਦਾ ਹੈ ਨਾ। ਤੇ ਵਿੱਚ ਚੰਗੇ ਖਿਡਾਰੀਆਂ ਦੇ ਕਬੂਤਰ ਵੀ ਪੰਜ ਸਾਢੇ ਪੰਜ ਵਜੇ ਬਹਿ ਗਏ ਸੀ, ਤੇ ਜਿੱਤ ਹਾਰ ਤਾਂ ਬਣੀ ਆ। ਹੁਣ ਆਪਾਂ ਲੇਲੇ ਵਾਲੇ ਛੱਡਾਂਗੇ, ਮਾੜੀ ਛੱਡਾਂਗੇ, ਕੁੱਬੇ ਛੱਡਾਂਗੇ ਤੇ ਕੋਟਲੀ ਛੱਡਾਂਗੇ। ਤੇ ਆਪਣੇ ਕਬੂਤਰ ਅੱਜ ਵਧੀਆ ਉੱਡ ਜਾਂਦੇ, ਅੱਜ ਛੱਡੇ ਹੋਏ ਆ ਕਬੂਤਰ, ਉਹਨਾਂ ਦੇ ਵਿੱਚੋਂ ਇੱਕ ਦੋ ਆਪਾਂ ਪਿੰਡਾਂ ਦੇ ਨਾਲ ਨਾਲ ਆਪਣੇ ਪਿੰਡਾਂ ਦੇ ਵਿੱਚ ਬਾਜੀ ਆ ਉੱਥੇ ਛੱਡਾਂਗੇ, ਤੇ ਨਾਲ ਕਬੂਤਰੀਆਂ 'ਚ ਵੀ ਛੱਡਾਂਗੇ। ਠੀਕ ਹੈ ਬਾਈ, ਜੁੜੇ ਰਹੋ ਆਪਣੀ ਵੀਡੀਓ ਦੇ ਨਾਲ, ਤੇ ਅੱਜ ਤੁਹਾਨੂੰ ਦੱਸਾਂਗੇ ਆਪਣੇ ਕਬੂਤਰ ਕਿੰਨੇ ਵਜੇ ਆਉਂਦੇ ਆ। ਠੀਕ ਹੈ ਬਾਈ। ਲਓ ਵੀ ਮਿੱਤਰੋ, ਕਬੂਤਰੀਆਂ ਨੂੰ ਪਾਉਣ ਲੱਗਿਆ ਬਦਾਮ, ਕਰੋ ਚੈੱਕ। ਖਾ ਲਓ ਖਾ ਲਓ ਖਾ ਲਓ ਖਾ ਲਓ। ਮਿੱਤਰੋ, ਕਬੂਤਰਾਂ ਨੂੰ ਦਾਣੇ ਪਾਉਣ ਲੱਗੇ ਆ ਜਿਹੜੇ ਆਪਾਂ ਹਜੇ ਕੱਢੇ ਨਹੀਂ ਬਾਹਰ। ਆਜੋ ਆਜੋ, ਖਾ ਲਓ, ਚੱਕ ਲਓ। ਲਓ ਵੀ ਮਿੱਤਰੋ, ਕਬੂਤਰੀਆਂ ਨੂੰ ਵੀ ਧਰਨ ਲੱਗਿਆ ਦਾਣੇ, ਤੇ ਬਦਾਮਾਂ ਵਾਲੀਆਂ ਵੀ ਇੱਧਰ ਲਿਆਂਦੀਆਂ, ਇਕੱਠੀਆਂ ਕਰਤੀਆਂ। ਕਰੋ ਚੈੱਕ ਬਾਈ, ਆਹ ਸਾਰੀਆਂ ਆਪਣੀਆਂ ਕਬੂਤਰੀਆਂ ਦੇਖੋ। ਤੇ ਜਿਹੜਿਆਂ ਦੇ ਰੰਗ ਲੱਗਿਆ ਇਹਨਾਂ ਨੂੰ ਆਪਾਂ ਕੱਢ ਰੱਖਿਆ ਬਾਹਰ, ਤੇ ਬਦਾਮਾਂ 'ਤੇ ਆ ਇਹ, ਤੇ ਬਾਕੀਆਂ ਨੂੰ ਹਜੇ ਕੱਢਣਾ ਬਾਕੀ ਹੈ। ਕਰੋ ਚੈੱਕ। ਤੇ ਆਪਣੇ ਕਬੂਤਰ ਆਏ ਸੀ ਥੱਲੇ, ਤੇ ਹੌਲੀ ਹੌਲੀ ਫੇਰ ਉੱਪਰ ਨੂੰ ਚੜ੍ਹ ਗਏ, ਉਹ ਜਾਂਦੇ ਆ ਸਾਹਮਣੇ, ਚੈੱਕ ਕਰੋ ਬਈ, ਆ ਜਾਂਦੇ ਆ ਕਬੂਤਰ ਆਪਣੇ। ਦੇਖੋ, ਆ ਗਿਆ ਗੁਲਾਬੀ ਕੰਢੀ ਵਾਲਾ, ਹਰੀ ਕੰਢੀ ਵਾਲਾ, ਉਹ ਲਾ ਲਾਲ ਪੂਛ ਵਾਲਾ ਚੱਕਰ ਮਾਰੀ ਜਾਂਦਾ ਨਾਲ ਡੰਡੇ ਵਾਲਾ, ਉਹ ਜਾਂਦੇ ਆ ਸਾਹਮਣੇ।
ਤੇ ਬਾਈ ਮਿਹਨਤ ਕਰਦੇ ਹੁੰਦੇ ਆ ਵੀਡੀਓ ਬਣਾਉਣ ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿ ਕਿੱਦਾਂ ਦੀ ਵੀਡੀਓ ਆਪਣੀ। ਠੀਕ ਹੈ ਬਾਈ। ਇੱਕ ਆਪਣੀ ਆਹ ਛਤਰੀ ਲੱਗੀ ਹੋਈ ਹੈ, ਇੱਕ ਉਹ ਲੱਗੀ ਹੋਈ ਹੈ, ਇੱਕ ਆਹ ਤੇ ਇੱਕ ਆਹ, ਚਾਰ ਛਤਰੀਆਂ ਲੱਗੀਆਂ ਤੇ ਇੱਕ ਪਿੰਜਰਾ ਬੱਚਿਆਂ ਵਾਲਾ। ਚੈੱਕ ਕਰੋ ਬਾਈ। ਮਿੱਤਰੋ, ਆਪਣਾ ਪਹਿਲਾ ਕਬੂਤਰ ਡੰਡੇ ਵਾਲਾ ਆ ਕੇ ਬਹਿ ਗਿਆ, ਗਿਆਰਾਂ ਵੱਜ ਕੇ ਪੰਦਰਾਂ ਮਿੰਟ ਹੋ ਗਏ ਤੇ ਪਹਿਲਾ ਕਬੂਤਰ ਆਪਣਾ ਆ ਗਿਆ, ਕਰੋ ਚੈੱਕ ਬਾਈ। ਹੁਣ ਮੈਨੂੰ ਲੱਗਦਾ ਬਈ ਪਾਣੀ ਮੰਗਣ ਲੱਗ ਗਏ ਕਬੂਤਰ ਤੇ ਆਪਾਂ ਹੁਣ ਪਾਣੀ ਲਾਉਣਾ ਸਟਾਰਟ ਕਰਾਂਗੇ। ਡਾਈਆਂ ਬਹੁਤ ਹੋ ਗਈਆਂ ਕਬੂਤਰਾਂ ਦੀਆਂ ਲਗਾਤਾਰ, ਕਰੋ ਚੈੱਕ ਬਾਈ। ਲਓ ਵੀ ਮਿੱਤਰੋ, ਆਪਣਾ ਹਰੀ ਝੰਡੀ ਵਾਲਾ ਕਬੂਤਰ ਵੀ ਆ ਗਿਆ, ਆਹ ਬੈਠਾ ਸਾਹਮਣੇ। ਗਿਆਰਾਂ ਵੱਜ ਕੇ ਅਠਾਈ ਉਨੱਤੀ ਮਿੰਟ ਹੋ ਗਏ ਬਾਈ, ਕਰੋ ਚੈੱਕ। ਲਓ ਵੀ ਮਿੱਤਰੋ, ਆਪਣਾ ਹਰੀ ਝੰਡੀ ਵਾਲਾ ਵੀ ਆ ਗਿਆ ਕਬੂਤਰ, ਕਰੋ ਚੈੱਕ। ਤੇ ਤੇ ਆਹ ਕਰੋ ਚੈੱਕ ਬਾਈ, ਆਪਾਂ ਬਚੇ ਜਾਲ ਦੇ ਵਿੱਚ ਪਾਏ ਸੀ, ਦੇਖੋ ਬਾਗ ਜਾਣ ਦੇ ਪਾਸੇ ਹੋ ਜਾ। ਕਰੋ ਚੈੱਕ ਬਚੇ, ਮਾਰ ਮਾਰ ਡਾਰੀਆਂ ਆਪੇ ਜਾਂਦੇ ਆ ਖੁੱਡੇ 'ਚ। ਦੇਖੋ ਥੋੜ੍ਹਾ ਜਿਹਾ ਲੇਟ ਹੋ ਗਿਆ ਅੱਜ, ਬੱਚੇ ਟਾਈਮ ਨਾਲ ਲਾਉਣੇ ਸੀ ਹੈ ਨਾ। ਚੱਲ ਕੋਈ ਨਾ,
ਆ ਬੱਚੇ ਵੜ ਜਾਂਦੇ ਆ। ਆ ਬੱਚਾ ਬੱਚਾ ਉਧਰ ਹੀ ਹੈ, ਵੱਡੇ ਪਹਿਲੇ ਬੱਚਾ ਹੀ।
ਠੀਕ ਹੈ। ਲਓ ਵੀ ਮਿੱਤਰੋ, ਕਰੋ ਚੈੱਕ ਬੱਚੇ।
ਆ ਪਿੰਜਰਾ ਖੜਾ ਕਰ ਦਿੰਦਾ ਲਾ ਕੇ। ਲੈ ਨਾ ਜਿੰਦੀ ਗੱਲ।
ਲਓ ਵੀ ਮਿੱਤਰੋ, ਆਪਣਾ ਗੁਲਾਬੀ ਪੂਛ ਵਾਲਾ ਵੀ ਕਬੂਤਰ ਆ ਗਿਆ, ਕਰੋ ਚੈੱਕ। ਆ ਗਿਆ ਗੁਲਾਬੀ ਪੂਛ ਵਾਲਾ ਵੀ। ਮਿੱਤਰੋ, ਆਪਣੇ ਤਿੰਨ ਕਬੂਤਰ ਫਿਰਦੇ ਆ ਹਜੇ। ਆਹ ਫਿਰਦਾ ਗੁਲਾਬੀ ਝੰਡੀ ਵਾਲਾ ਤੇ ਜਿਹੜਾ ਕਿ ਕਾਲੀ ਦਿਖਾਉਂਦਾ ਵਿੱਚੋਂ, ਤੇ ਇੱਕ ਹਰੀ ਵਿੱਠ ਵਾਲਾ ਤੇ ਇੱਕ ਹਰੀ ਪੂਛ ਵਾਲਾ। ਆਹ ਫਿਰਦੇ ਆ ਬਈ ਤਿੰਨੇ ਕਬੂਤਰ। ਆਹ ਦੇਖੋ, ਆਹ ਚੱਲਿਆ ਹਰੀ ਪੂਛ ਵਾਲਾ, ਆ ਗਿਆ ਹਰੀ ਬਿੱਠ ਵਾਲਾ ਤੇ ਆਹ ਕਾਲੀ ਝੰਡੀ ਵਾਲਾ, ਕਿਉਂਕਿ ਲਾਲ ਸਿਰਾ ਉੱਤੇ ਗੁਲਾਬੀ ਰੰਗ ਕੀਤਾ ਹੋਇਆ ਤੇ ਕਾਲਾ ਝੰਡੀ ਦਿੰਦਾ ਇਹਦਾ ਦੂਰੋਂ। ਲਓ ਵੀ ਆਪਣੀਆਂ ਛਤਰੀਆਂ ਸਾਰੇ ਲੱਗੀਆਂ ਪਈਆਂ, ਤਿੰਨ ਕਬੂਤਰ ਆਪਣੇ ਬਹਿ ਗਏ ਤੇ ਤਿੰਨ ਆਹ ਫਿਰਦੇ ਆ ਬਾਈ, ਕਰੋ ਚੈੱਕ। ਲਓ ਵੀ ਮਿੱਤਰੋ, ਆਪਣਾ ਹਰੀ ਬਿੱਠ ਵਾਲਾ ਤੇ ਹਰੀ ਪੂਛ ਵਾਲਾ ਕਬੂਤਰ ਆ ਗਿਆ, ਕੱਲੀ ਕਾਲੀ ਝੰਡੀ ਵਾਲਾ ਰਹਿ ਗਿਆ। ਬਾਰਾਂ ਵੱਜ ਕੇ ਵੀਹ ਮਿੰਟ ਹੋ ਗਏ। ਲਓ ਵੀ ਕਰੋ ਚੈੱਕ, ਅੱਜ ਬਹੁਤ ਉੱਡ ਗਏ ਕਬੂਤਰ ਆਹ ਦੋਨੇ ਤੇ ਮੂੰਹ ਪੱਟ ਲਿਆ ਕਬੂਤਰਾਂ ਨੇ ਤੇ ਹੁਣ ਪਾਣੀ ਮੰਗੀ ਜਾਂਦੇ ਆ, ਪਾਣੀ ਲਾਉਣਾ ਪਊਗਾ ਕਬੂਤਰਾਂ ਨੂੰ, ਬਹੁਤ ਲੰਮੇ ਉੱਡ ਗਏ ਬਾਈ। ਕਰੋ ਚੈੱਕ, ਲਾਉਣ ਲੱਗੇ ਆ ਤੇ ਉਹ ਤੋਂ ਬਾਅਦ ਜਿਹੜਾ ਕਬੂਤਰ ਕਾਲੀ ਝੰਡੀ ਵਾਲਾ ਆਊਗਾ ਉਹ ਵੀ ਤੁਹਾਨੂੰ ਦਿਖਾਵਾਂਗੇ, ਖੱਟੀਆਂ ਦਾ ਕਲਫ ਨੋਕਾ।
ਲਓ ਵੀ ਮਿੱਤਰੋ, ਆਪਣੇ ਲਾਉਂਦੇ ਲਾਉਂਦੇ ਤੇ ਗੁਲਾਬੀ ਘੰਡੀ ਵਾਲਾ ਵੀ ਆ ਗਿਆ ਸੀ। ਆਹ ਕਰੋ ਚੈੱਕ, ਕਾਲੀ ਘੰਡੀ ਵੀ ਦਿੰਦੀ ਆ, ਗੁਲਾਬੀ ਵੀ ਦਿੰਦੀ ਆ। ਲਓ ਵੀ ਆਪਣੇ ਸਾਰੇ ਕਬੂਤਰ ਥੱਲੇ ਆ ਗਏ ਤੇ ਆਹ ਦੇਖੋ, ਕਬੂਤਰ ਨੇ ਮੂੰਹ ਪੱਟ ਰੱਖਿਆ ਖੱਟੀਆਂ ਦਾ, ਹਰੀ ਪੂਛ ਵਾਲਾ। ਲਓ ਵੀ ਕਰੋ ਚੈੱਕ। ਲਓ ਵੀ ਮਿੱਤਰੋ, ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ।